ਮੈਂ ਮੁਫਤ ਸਫ਼ਰ ਦੀ ਗੱਲ ਕਰ ਰਿਹਾ ਸੀ ਮਿੰਟੂ ਜੀ। ਸਰਕਾਰ ਕਹਿੰਦੀ ਕਿ ਸਫ਼ਰ ਤੇ ਅਸੀਂ ਮੁਫਤ ਕਰਾਇਆ, ਪਰ ਅਸੀਂ ਫਿਰ ਵੀ ਪਰਖਣਾ ਹੈ, ਅਸੀਂ ਸਰਵੇਖਣ ਕਰਨਾ ਹੈ, ਵੇਖਣਾ ਹੈ ਕਿ ਸਾਡੇ ਮੁਫਤ ਸਫ਼ਰ ਤੋਂ ਬੀਬੀਆਂ ਖੁਸ਼ ਵੀ ਨੇ ਜਾਂ ਫਿਰ ਕਿਤੇ ਕੋਈ ਉਹਨਾਂ ਨੂੰ ਕਮੀ ਪੇਸ਼ੀ ਆ ਰਹੀ ਹੈ ਤੇ ਉਹਨੂੰ ਕਿਵੇਂ ਦੂਰ ਕੀਤਾ ਜਾ ਸਕਦਾ ਹੈ। ਤੇ ਕਾਫੀ ਕੁਝ ਮੈਨੂੰ ਲੱਗਦਾ ਇਸ ਸਰਵੇਖਣ ਦੇ ਵਿੱਚੋਂ ਚੀਜ਼ਾਂ ਸਾਹਮਣੇ ਆ ਸਕਦੀਆਂ ਨੇ, ਜਿਹੜੀਆਂ ਖਾਸ ਕਰਕੇ ਪਿੱਛੇ ਬੱਸਾਂ ਦੇ ਉੱਤੇ ਚੜ੍ਹਨ ਪਿੱਛੇ ਵੀ ਰੌਲਾ ਪੈਂਦਾ ਰਿਹਾ, ਉਹ ਚੀਜ਼ਾਂ ਵੀ ਤੇ ਸਰਕਾਰ ਦੇ ਸਾਹਮਣੇ ਆ ਸਕਦੀਆਂ ਨੇ।
ਨਹੀਂ, ਉਹ ਚੜ੍ਹਨ ਉਤਰਨ ਦੀ ਤੇ ਕੀ, ਉਹਨਾਂ ਨੇ ਤੇ ਕੀ ਕਰਾਉਣਾ ਆ।
ਹੂੰ।
ਗੱਲ ਇਹ ਆ ਸਾਹਿਬ ਕਿ ਜਿਹੜਾ ਅਧਿਐਨ ਕੋਈ ਹੁੰਦਾ, ਸਰਵੇਖਣ ਹੁੰਦਾ, ਉਹਦੇ 'ਚ ਇਹ ਚੀਜ਼ ਛੁਪੀ ਹੁੰਦੀ ਆ ਕਿ ਜਿਹੜਾ ਔਰਤ ਵਰਗ ਆ ਉਹ ਕਿਵੇਂ ਸੋਚਦਾ ਇਸ ਸਕੀਮ ਨੂੰ, ਨਕਾਰਾਤਮਕ ਪੱਖ ਤੋਂ, ਸਕਾਰਾਤਮਕ ਪੱਖ ਤੋਂ, ਅਗਾਂਹ ਇਸ ਨੂੰ ਜੇ ਅਸੀਂ ਕੰਟੀਨਿਊ ਕਰਦੇ ਹਾਂ ਜਾਂ ਅਸੀਂ ਇਸ ਨੂੰ ਇੱਥੇ ਰੋਕਦੇ ਹਾਂ, ਉਹਦੇ ਫਾਇਦੇ ਨੁਕਸਾਨ ਕੀ ਹੋਣਗੇ।
ਜੀ। ਜੀ।
ਜਾਂ ਇਹ ਦੇਖਿਆ ਜਾਂਦਾ ਹੁੰਦਾ ਹੈ ਕਿ ਜਿਹੜਾ ਪੈਸਾ ਔਰਤਾਂ ਬਚਾ ਰਹੀਆਂ ਹੈ ਕਿਰਾਏ ਦੇ ਜ਼ਰੀਏ, ਉਹ ਕਿੱਥੇ ਲੱਗ ਰਿਹਾ, ਜਾਂ ਇਹ ਚੀਜ਼ ਵੇਖੀ ਜਾਂਦੀ ਹੁੰਦੀ ਹੈ ਕਿ ਉਹਨਾਂ ਦੀ ਫੀਡਬੈਕ ਕੀ ਹੈ ਸਰਕਾਰ ਪ੍ਰਤੀ।
ਹੂੰ। ਜੀ।
ਸੋ ਸਰਵੇਖਣ ਦਾ ਮਤਲਬ ਇਹ ਹੁੰਦਾ ਹੈ। ਕਈ ਵਾਰ ਇਹ ਵੀ ਹੁੰਦਾ ਕਿ ਜੇ ਅਸੀਂ ਉਹ ਦੂਸਰੀ ਸਕੀਮ, ਜਿਵੇਂ ਮੰਨ ਲਓ let's suppose ਕਿ 1000 ਵਾਲੀ ਨਹੀਂ ਲਾਗੂ ਕਰਦੇ, ਇਹਨੂੰ ਅਸੀਂ ਹੋਰ ਸ਼ਾਨਦਾਰ ਬਣਾ ਦਿੰਨੇ ਆ, ਇਹਦੇ 'ਚ ਥੋੜਾ ਅਸੀਂ ਐਡੀਸ਼ਨ ਕਰ ਦਿੰਨੇ ਆ, ਤਾਂ ਕੀ ਮਤਲਬ ਕਿ ਔਰਤ ਵਰਗ ਜਿਹੜਾ ਹੈ ਉਹ ਸਰਕਾਰ ਤੋਂ ਜਾਂ Aam Aadmi ਪਾਰਟੀ ਤੋਂ ਸੰਤੁਸ਼ਟ ਰਹੇਗਾ, ਜਾਂ ਬੰਦ ਕਰਨ ਦੇ ਹੱਕ ਦੇ ਵਿੱਚ ਕਿੰਨਾ ਕੁ ਹੈ ਕਿ ਇਧਰੋਂ ਪੈਸੇ ਬਚਾ ਕੇ ਦੂਜੇ ਪਾਸੇ ਕਿਸੇ ਅਰੇਂਜਮੈਂਟ ਕਰ ਲਈਏ।
ਹੂੰ। ਜੀ। ਐਡ ਕਰ ਦਿੰਦੇ ਹਾਂ ਜੀ। ਹੂੰ। ਜੀ ਜੀ।
ਤਾਂ ਇਹ ਚੀਜ਼ਾਂ ਹੁੰਦੀਆਂ ਨੇ। ਸੋ ਇਹ ਸਰਵੇਖਣ ਜਿਹੜਾ ਹੈ ਉਹ ਹੁਣ ਇਹਨਾਂ ਨੇ ਸਟਾਰਟ ਕਰਨਾ ਮਈ 'ਚ, ਤੇ ਇੱਕ ਪ੍ਰਾਈਵੇਟ ਕੰਪਨੀ ਨੂੰ ਠੇਕਾ ਦਿੱਤਾ, ਪ੍ਰਾਈਵੇਟ ਕੰਪਨੀ ਹੁਣ ਸਰਵੇਖਣ ਕਰੇਗੀ।
ਹੂੰ।
ਅੱਜ ਸੱਚ ਕਹੂੰ 'ਚ ਇਹ ਰਿਪੋਰਟ ਲੱਗ ਗਈ ਆ, ਅਖਬਾਰ ਦੇ ਵਿੱਚ ਛਪੀ ਆ ਕਿ ਭਾਈ ਇਹ ਕੁਝ ਹਫ਼ਤਿਆਂ ਦੇ ਅੰਦਰ ਅੰਦਰ ਜਾਂ ਕੁਝ ਮਹੀਨਿਆਂ ਦੇ ਅੰਦਰ ਅੰਦਰ ਰਿਪੋਰਟ ਜਿਹੜੀ ਦਿੱਤੀ ਜਾਊਗੀ। 6 ਨੁਕਾਤੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਵੱਖ-ਵੱਖ ਕਹਿ ਲਓ ਕਿ ਪੈਰਾਮੀਟਰ ਹੁੰਦੇ ਨੇ ਕਿ ਆ ਕੀ ਸੋਚਦਾ ਬੰਦਾ, ਇਹਦੇ ਬਾਰੇ ਕੀ ਸੋਚਦਾ ਆ ਬੀਬੀ ਇਹਦੇ ਬਾਰੇ ਕੀ ਸੋਚਦੀ ਹੈ।
ਹੂੰ ਹੂੰ।
ਤਾਂ ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਕਿਸੇ ਵੀ ਸਰਵੇ ਦੇ ਵਿੱਚ, ਸਰਵੇਖਣ ਦੇ ਵਿੱਚ ਜਿਹੜੇ ਇੰਡੀਕੇਟਰ ਹੁੰਦੇ ਆ ਤਾਂ ਉਹ ਲੈ ਜਾਂਦੇ ਆ ਕਿ ਭਾਈ ਇਸ ਨੁਕਤੇ ਤੇ ਕੀ ਜਵਾਬ ਹੈ, ਕੀ ਫੀਡਬੈਕ ਆਉਂਦੀ ਆ।
ਜੀ। ਹੂੰ।
ਤਾਂ ਪਰ ਗੱਲ ਇਹ ਆ ਕਿ ਠੀਕ ਆ, ਇਹਨਾਂ ਸਕੀਮਾਂ ਦੇ ਵਿੱਚ ਸਰਵੇਖਣ ਇਸ ਤਰ੍ਹਾਂ ਦੇ ਕੋਈ ਮਾੜੀ ਗੱਲ ਨਹੀਂ ਹੈ ਮੇਰਾ ਮੰਨਣਾ। ਪਹਿਲੀ ਗੱਲ ਇਹ ਆ ਕਿ ਤੁਹਾਨੂੰ ਪਤਾ ਲੱਗੇ ਕਿ ਬਈ ਬੀਬੀਆਂ ਜਿਹੜੀਆਂ ਨੇ ਉਹ ਕੀ ਤੁਹਾਡੀ ਇਸ ਸਕੀਮ ਤੋਂ ਸਾਰੀਆਂ ਸੰਤੁਸ਼ਟ ਆ, ਜਾਂ ਉਹ ਇਹਦੇ 'ਚ ਕੀ ਸੁਧਾਰ ਚਾਹੁੰਦੀਆਂ ਜਾਂ ਕੀ ਇਹਨੂੰ ਬੰਦ ਵੇਖਣਾ ਚਾਹੁੰਦੀਆਂ।
ਜੀ।
ਪਰ ਇਹਦੇ ਨਾਲ ਇੱਕ ਚੀਜ਼ ਇਹ ਵੀ ਆ ਕਿ ਜੇ ਤੁਸੀਂ ਸਾਰੀਆਂ ਸਕੀਮਾਂ ਨੂੰ ਚੈੱਕ ਕਰ ਲਓ ਇਸ ਤਰ੍ਹਾਂ ਵੀ ਲੋੜਵੰਦ ਕੌਣ ਆ, ਗੈਰ ਲੋੜਵੰਦ ਕੌਣ ਆ, ਲੋੜਵੰਦ ਤੇ ਗੈਰ ਲੋੜਵੰਦ ਦਾ ਵੀ ਇੱਕ ਬੜਾ ਵੱਡਾ ਮੈਟਰ ਹੈ ਨਾ ਸਭ।
ਜੀ। ਹੂੰ।
ਸੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਸਾਰੀਆਂ ਸਕੀਮਾਂ ਜਿਹੜੀਆਂ, ਉਹ ਇੱਕ ਤੇ ਇਹ ਆ ਕਿ ਜੋ ਚੋਰ ਮੋਰੀਆਂ ਉਹਨਾਂ ਨੂੰ ਬੰਦ ਕਰਨਾ ਚਾਹੀਦਾ। ਦੂਜਾ ਹੋ ਸਕਦਾ ਕਿ Aam Aadmi ਪਾਰਟੀ ਇਸ ਪੱਖ ਤੋਂ ਵੀ ਸੋਚ ਰਹੀ ਹੋਵੇ ਕਿ ਬਈ 1000 ਜਾਂ ਫ੍ਰੀ ਸਫ਼ਰ, ਇਹਨਾਂ ਦੋਨਾਂ ਚੋਂ ਕਿਹੜਾ ਚੁਣਿਆ ਜਾਵੇ ਬੀਬੀਆਂ, ਕਿਉਂਕਿ ਹੁਣ ਦੇਖੋ ਬੀਬੀਆਂ ਦੀ ਜਿਹੜੀ ਹਿੱਸੇਦਾਰੀ ਆ ਨਾ, ਉਹ ਵੋਟਰ ਲਿਸਟ ਦੇ ਵਿੱਚ ਜਾਂ ਪੋਲ ਜਿਹੜੀ ਹੁੰਦੀ ਆ ਵੋਟ, ਉਹਦੇ ਵਿੱਚ ਲਗਭਗ 50% ਹੈ।
ਜੀ। ਹੂੰ ਹੂੰ ਸਭ ਤੋਂ ਵੱਡੀ ਕਹਿ ਲਓ ਕਿ ਮੈਟਰ ਇਹ ਚੀਜ਼ ਕਰਦੀ ਹੈ।
ਹਾਂਜੀ, 50% ਹੈ। ਤਾਂ ਮਤਲਬ ਕਿ ਕਈ ਵਾਰ ਸਰਕਾਰ ਇਸ ਪੱਖ ਤੋਂ ਵੀ ਸੋਚਦੀ ਹੈ ਨਾ ਕਿ ਹੁਣ ਦੋਵੇਂ ਚੀਜ਼ਾਂ ਜਿਹੜੀਆਂ ਕੰਟੀਨਿਊ ਕਰਨੀਆਂ ਜਿਹੜੀਆਂ ਔਖੀਆਂ, ਕਿ ਇਦਾਂ ਕਰਦੇ ਆ ਕਿ 1000 ਦੇ ਦਿੰਨੇ ਆ, ਬੰਦ ਕਰ ਲਵਾਂਗੇ, ਕੋਈ ਇਹਦੇ ਚੋਂ ਕੋਈ ਸਾਲਾਨਾ ਕੋਈ 500-700 ਕਰੋੜ ਰੁਪਈਆ ਬਚ ਜਾਊਗਾ, ਸਮਝਦੇ ਹੋ ਨਾ?
ਹੂੰ ਜੀ। ਬਿਲਕੁਲ ਬਿਲਕੁਲ।
ਪਰ ਉਹ ਬਹੁਤ ਵੱਡੀ ਸਕੀਮ ਆ। ਸੋ ਇਸ ਕਰਕੇ ਹੋ ਸਕਦਾ ਕੋਈ ਹੁਣ ਇਹਦਾ ਕੋਈ ਆਪਣੇ ਕੋਲ ਠੋਸ ਜਵਾਬ ਨਹੀਂ ਹੈਗਾ, ਪਰ ਸਰਵੇਖਣ ਜਿਹੜਾ ਸਟਾਰਟ ਕਰ ਦਿੱਤਾ ਇਹਨਾਂ ਨੇ।
ਜੀ।
ਤੇ ਮੇਰਾ ਵੀ ਮੰਨਣਾ ਹੈ, ਦੇਖੋ ਗੱਲ ਇਹ ਆ ਕਿ ਮੈਂ ਹਮੇਸ਼ਾ ਕਹਿੰਦਾ ਜਿੰਨੀਆਂ ਸਬਸਿਡੀਆਂ ਇੱਕ ਤੇ ਲੋੜਵੰਦ ਗੈਰ ਲੋੜਵੰਦ ਉਹਨਾਂ ਦਾ ਜਿਹੜਾ ਫਰਕ ਹੈ ਉਹ ਦੇਖਿਆ ਜਾਵੇ ਕਿ ਕਿੱਥੇ ਜਿਹੜੇ ਆ ਉਹ ਗੈਰ ਲੋੜਵੰਦ ਸਕੀਮ ਨੂੰ ਸਕੀਮ ਲਾ ਰਹੇ ਆ, ਰਿਫਾਰਮਸ ਦੀ ਕਿੱਥੇ ਜ਼ਰੂਰਤ ਹੈ।
ਜੀ। ਹੂੰ
ਖਾਸ ਤੌਰ ਤੇ ਬਿਜਲੀ ਸਬਸਿਡੀ ਸਾਡੀ ਸਭ ਤੋਂ ਵੱਡੀ ਪ੍ਰੋਬਲਮ ਇਸ ਵੇਲੇ ਬਿਜਲੀ ਸਬਸਿਡੀ ਹੈ।
ਬਿਲਕੁਲ ਜੀ ਬਿਲਕੁਲ।
ਕਿਰਾਇਆ ਵਾਲੀ ਜਿਹੜੀ ਇਹ ਕਹਾਣੀ ਹੈ ਬੱਸ ਕਿਰਾਏ ਵਾਲੀ, ਮੈਂ ਅੱਗੇ ਵੀ ਤੁਹਾਨੂੰ ਮਿਸਾਲ ਦੇ ਤੌਰ ਤੇ ਦੱਸਿਆ ਕਿ ਇਹਦੇ 'ਚ ਵੀ ਰਿਫਾਰਮਸ ਦੀ ਜ਼ਰੂਰਤ ਤੇ ਹੈ।
ਹੂੰ
ਚਲੋ ਜ਼ਰੂਰਤਮੰਦ ਬੀਬੀਆਂ ਨੂੰ ਜੇ ਤੁਸੀਂ ਸਫ਼ਰ 'ਚ ਰਿਆਇਤ ਦੇ ਦਿਓਗੇ ਤਾਂ ਉਹ ਪੈਸਾ ਬੀਬੀ ਦੇ ਪਰਸ 'ਚ ਰਹਿ ਗਿਆ, ਉਹ ਉਤਰੀ, ਯਾਨੀ ਉਹਨੇ 70 ਰੁਪਏ ਦਾ ਸਫ਼ਰ ਕੀਤਾ, ਲਾ ਲਓ let's suppose 70 ਦਾ ਕੀਤਾ ਜਾਂ 100 ਦਾ ਕੀਤਾ ਜਾਂ 150 ਦਾ, ਉਹ 150 ਰੁਪਈਆ ਉਤਰੀ ਆ ਬੱਸ ਅੱਡੇ ਤੇ ਉਹਨੇ ਫਰੂਟ ਖਰੀਦ ਲਿਆ,
ਜੀ। ਹੂੰ
ਠੀਕ ਹੈ ਨਾ ਜੀ? ਕਿੱਥੇ ਉਹਨੇ ਖਾਲੀ ਹੱਥ ਜਾਣਾ ਸੀਗਾ ਤਾਂ ਕਿੱਥੇ ਉਹਨੇ ਫਰੂਟ ਖਰੀਦ ਲਿਆ, ਪੈਸਾ ਤਾਂ ਉੱਥੇ ਆ ਗਿਆ ਨਾ ਬਾਜ਼ਾਰ 'ਚ, ਠੀਕ ਹੈ ਨਾ ਜੀ?
ਜੀ। ਹੂੰ ਆ ਗਿਆ ਜੀ।
ਪਰ ਇੱਕ ਜਿਵੇਂ ਮੈਂ ਅੱਗੇ ਵੀ ਤੁਹਾਨੂੰ ਇੱਕ ਮਿਸਾਲ ਦਿੱਤੀ ਸੀ ਕਿ ਕੋਈ EMPLOYEE ਆ, ਉਹ ਲੱਖ ਰੁਪਈਆ ਮਹੀਨੇ ਦਾ ਲੈ ਰਹੀ ਆ, ਤਾਂ ਉਸੇ ਸੀਟ ਤੇ ਬੈਠੀ ਇੱਕ ਔਰਤ ਆ ਜਿਹਦੀ ਆਮਦਨ 5 ਜਾਂ 10 ਹਜ਼ਾਰ, ਤੇ ਦੋਨਾਂ ਨੂੰ ਸਹੂਲੀਅਤ ਬਰਾਬਰ ਆ, ਠੀਕ ਹੈ ਨਾ ਜੀ?
ਹੂੰ ਜੀ। ਹੂੰ ਹੂੰ
ਤਾਂ ਇਸ ਚੀਜ਼ ਬਾਰੇ ਸੋਚਿਆ ਜਾ ਸਕਦਾ, ਵਿਚਾਰਿਆ ਜਾ ਸਕਦਾ।
ਜੀ ਜੀ ਜੀ।
ਤਾਂ ਬਾਕੀ
ਇਹਨੂੰ ਥੋੜ੍ਹਾ ਜਿਹਾ ਚਲੋ ਹੋਰ ਹਿਸਾਬ ਕਿਸੇ ਹੋਰ ਸਕੀਮ ਦੇ ਵਿੱਚ ਵਰਤਿਆ ਜਾ ਸਕਦਾ ਹੈ ਨਾ, ਸਮਾਜ ਨੂੰ ਚੀਜ਼ਾਂ ਨੂੰ ਵਧੀਆ ਕਰਨ ਵਾਸਤੇ।
ਹਾਂ ਬਿਲਕੁਲ ਜੀ, ਪੈਸਾ ਬਚਿਆ ਜਿਹੜਾ ਉਹ ਤੁਹਾਡਾ ਦੇਖੋ ਬੈਲੈਂਸ ਸ਼ੀਟ ਦੇ ਵਿੱਚ ਫਰਕ ਪਾਉਂਦਾ ਹੈ ਨਾ।
ਹੂੰ ਜੀ ਜੀ ਬਿਲਕੁਲ।
ਜੇ ਤੁਹਾਡੇ ਕੋਲ ਪੈਸਾ ਹੈ ਤਾਂ ਆਉਣ ਵਾਲੇ ਸਮੇਂ 'ਚ ਤੁਹਾਡੀਆਂ ਵਿਆਜ ਦੀਆਂ ਕਿਸ਼ਤਾਂ ਬਹੁਤ ਮੋਟੀਆਂ ਬਣਨੀਆਂ। ਜੇ ਚਾਰ ਛਿੱਲੜ ਹੋਣਗੇ ਡਿਵੈਲਪਮੈਂਟ ਤੇ ਵੀ ਲਾ ਸਕਦੇ ਹੋ, ਤੇ ਜਿਹੜਾ ਤੁਸੀਂ ਇੰਟਰਸਟ ਪੇ ਕਰਨਾ ਜਾਂ ਪ੍ਰਿੰਸੀਪਲ ਅਮਾਉਂਟ ਪੇ ਕਰਨਾ ਅਗਾਂਹ ਜਾ ਕੇ ਕਰਜ਼ੇ ਦਾ, ਉਹਦੇ 'ਚ ਸੁਖਿਆਈ ਹੋ ਜਾਏਗੀ, ਖਰਚੇ ਜਿਹੜੇ ਆ ਉਹ ਬੰਦ ਕੀਤੇ ਜਾ ਸਕਦੇ ਆ ਸਭ।
ਹੂੰ ਜੀ ਜੀ।
ਇਹਦੇ 'ਚ ਕੀ ਆ?
ਬਿਲਕੁਲ ਬਿਲਕੁਲ ਮਿੰਟੂ ਜੀ। ਦੋਸਤਾਂ ਦੇ ਕਮੈਂਟ ਨੇ ਜੀ, ਮੈਂ ਸ਼ਾਮਲ ਕਰ ਲਵਾਂ। ਜਗਤਾਰ ਸਿੰਘ ਜੀ ਕਹਿ ਰਹੇ ਨੇ ਕਿ ਸਮਾਜ ਨੂੰ ਵੰਡਣ ਤੇ ਜੋੜਨ ਨਾਲੋਂ ਸਮਾਜ ਨੂੰ ਵੰਡਣ ਤੇ ਤੋੜਨ ਨਾਲੋਂ ਚੰਗਾ ਹੈ ਕਿ ਸਮਾਜ ਨੂੰ ਜੋੜਨ ਵਿੱਚ ਯੋਗਦਾਨ ਪਾਉਣ ਦੀ ਲੋੜ ਹੁੰਦੀ ਹੈ। ਬਿਲਕੁਲ ਜਗਤਾਰ ਸਿੰਘ ਜੀ, ਜੋਰਾਵਰ ਢਿੱਲੋਂ ਸਾਹਿਬ ਕਹਿ ਰਹੇ ਨੇ ਕਿ 1-1 ਲੱਖ ਰੁਪਇਆ ਤਨਖਾਹ ਲੈਣ ਵਾਲੀਆਂ ਬੀਬੀਆਂ ਵੀ ਕਹਿੰਦੇ ਮੁਫਤ ਸਫ਼ਰ ਕਰਦੀਆਂ ਨੇ, ਜਿਹੜੀ ਗੱਲ ਤੁਸੀਂ ਹੁਣੇ ਕੀਤੀ ਹੈ।
ਬਸ ਆਹੀ ਤੇ ਮੈਂ ਗੱਲ ਕਰਦਾ ਜੀ।
ਜੀ। ਹੂੰ।
ਦੇਖੋ ਹੁਣ ਕੁਝ ਲੋਕ ਮੈਨੂੰ ਸਬਸਿਡੀ ਵਿਰੋਧੀ ਕਹਿੰਦੇ, ਕੁਝ ਲੋਕ ਮੈਨੂੰ ਕਾਮਰੇਡ ਕਹਿ ਦਿੰਦੇ, ਕੁਝ ਲੋਕ ਫਲਾਣਾ ਫਲਾਣਾ ਫਲਾਣਾ, ਪਰ ਮੈਂ ਕਹਿੰਦਾ ਕਿ ਰਿਫਾਰਮਸ ਜ਼ਰੂਰੀ ਨੇ ਸਭ, ਰਿਫਾਰਮਸ ਜ਼ਰੂਰੀ ਹੈ।
ਜੀ। ਹੂੰ।
ਵੇਲਾ ਆ ਗਿਆ ਕਿਉਂਕਿ ਇਹ ਸਕੀਮਾਂ ਅੰਨ੍ਹੇਵਾਹ ਚਲਾਈ ਗਏ, ਅੰਨ੍ਹੇਵਾਹ ਚਲਾਈ ਗਏ। ਠੀਕ ਹੈ ਜੀ। ਹੁਣ ਤੁਸੀਂ ਦੇਖੋ ਕਿ ਜਿੱਦਾਂ ਇਹ ਇਸੇ ਤਰ੍ਹਾਂ ਅੱਗੇ ਵੀ ਆਪਾਂ ਮਿਸਾਲ ਲੈਂਦੇ ਹੁੰਦੇ ਆ ਕਿ ਮੈਂ ਤੇ ਇਹ ਵੀ ਸੁਣਿਆ, ਮੈਂ ਦੇਖਿਆ ਨਹੀਂ, ਕਿ ਕਈ ਬੰਦੇ ਇਸ ਤਰ੍ਹਾਂ ਦੇ ਨੇ ਜਿਹੜੇ ਧਨਾਢ ਨੇ ਤੇ ਜਿਨ੍ਹਾਂ ਦੇ ਕੋਲ ਲਾ ਲਓ ਕਿ ਮੋਟਰਾਂ ਦੇ 10-10 20-20 ਕਨੈਕਸ਼ਨ ਨੇ ਤੇ ਉਨੀਆਂ ਹੀ ਮੋਟਰਾਂ ਉਹ ਨਜਾਇਜ਼ ਚਲਾ ਰਹੇ ਨੇ ਕਿਉਂਕਿ ਰਸੂਖਦਾਰ ਨੇ।
ਹੂੰ। ਜੀ।
ਤਾਂ ਇੱਕ ਮੋਟਰ ਦੀ ਤੁਸੀਂ ਦੇਖ ਲਓ ਕਿ ਔਸਤਨ 75,000 ਸਬਸਿਡੀ ਬਣਦੀ ਹੈ।
ਹੂੰ।
ਜੇ ਕਿਸੇ ਕੋਲ 10 ਹੈ ਤਾਂ ਇਹਦਾ ਮਤਲਬ ਹੈ ਕਿ 7.5 ਲੱਖ ਦੀ ਸਬਸਿਡੀ ਇੱਕ ਬੰਦੇ ਨੂੰ ਜਾ ਰਹੀ ਹੈ ਜੀ।
ਲਾ ਲਓ ਬਿਲਕੁਲ। ਹੂੰ।
ਹੁਣ ਜਿਹੜਾ ਕਿੱਲੇ ਵਾਲਾ, 1.5 ਕਿੱਲੇ ਵਾਲਾ, 2 ਕਿੱਲੇ ਵਾਲਾ, ਉਹ ਕੁੱਲ ਗਿਣਤੀ ਲਾ ਲਓ ਪੂਰੇ ਪੰਜਾਬ ਦੀ ਤੇ ਉਹਨਾਂ ਚੋਂ ਕੱਢੋ ਕਿ ਗਾਂਹ ਉਹਨਾਂ ਕੋਲ ਕਿੰਨਿਆਂ ਕੋਲ ਕਨੈਕਸ਼ਨ ਹੈਗੇ ਆ, ਕਿੰਨਿਆਂ ਕੋਲ ਨਹੀਂ ਹੈ, ਤਾਂ ਤੁਹਾਨੂੰ ਗਿਣਤੀ ਦੇ ਮਿਲਣਗੇ ਉਹ ਪੂਰੇ ਪੰਜਾਬ 'ਚ।
ਜੀ। ਹੂੰ। ਜੀ।
ਇਹ ਮੇਰੀ ਗਰੰਟੀ ਹੈ, ਕਹੋਗੇ ਤਾਂ ਮੈਂ ਅੰਕੜਾ ਵੀ ਕੱਢ ਦੂੰ ਤੁਹਾਨੂੰ।
ਬਿਲਕੁਲ ਬਿਲਕੁਲ।
ਉਹ ਗਿਣਤੀ ਦੇ ਬਣਨਗੇ ਜਿਹੜੇ ਵਿਚਾਰੇ ਕਿੱਲੇ 2 ਕਿੱਲੇ ਦੀ ਮਾਲਕੀਅਤ ਰੱਖਦੇ ਤੇ ਜਿਨ੍ਹਾਂ ਦੇ ਕੋਲ ਕਨੈਕਸ਼ਨ ਹੈ ਸਭ।
ਹੂੰ। ਜੀ।
ਪਰ ਐਸੇ ਤੁਹਾਨੂੰ ਉਹ ਮਿਲ ਜਾਣਗੇ ਜਿਨ੍ਹਾਂ ਦੇ ਕੋਲ 10, 8, 5 ਕਨੈਕਸ਼ਨ ਜਿਹੜੇ ਹੈਗੇ ਆ। ਤੇ ਉਹ ਮਤਲਬ ਕਿ ਕਈ ਬੰਦੇ ਇਸ ਤਰ੍ਹਾਂ ਦੇ ਵਾਹੀ ਕਰਦੇ ਵੀ ਨਹੀਂ, ਉਹ ਇੱਥੇ ਪੰਜਾਬ 'ਚ ਰਹਿੰਦੇ ਵੀ ਨਹੀਂ, ਰਹਿੰਦੇ ਵੀ ਚੰਡੀਗੜ੍ਹ ਹੈ।
ਜੀ।
ਇਹ ਸੱਚ ਹੈ, ਸੁਣ ਲਿਓ, ਉਹ ਪੰਜਾਬ 'ਚ ਰਹਿੰਦੇ ਵੀ ਨਹੀਂ।
ਹੂੰ। ਪਰ ਸਹੂਲਤਾਂ ਮਾਣ ਰਹੇ ਆ।
ਉਹ ਤੇ ਸਕੌਚ ਖਰੀਦ, ਜੇ ਸਕੌਚ ਵੀ ਖਰੀਦਦੇ ਸ਼ਾਮ ਨੂੰ ਤੇ ਪੈਸਾ ਚੰਡੀਗੜ੍ਹ ਨੂੰ ਜਾਂਦਾ, ਯੂਟੀ ਨੂੰ ਜਾਂਦਾ ਸਭ।
ਹੂੰ। ਜੀ, ਇਹ ਇੱਕ ਵੱਡਾ ਖੱਪਾ ਹੈ ਜਿਹਨੂੰ ਪਹਿਲਾਂ ਖੋਜਣ ਦੀ ਲੋੜ ਹੈ, ਫਿਰ ਭਰਨ ਦੀ ਲੋੜ ਹੈ।
ਫੈਕਟ ਹੈ ਸਰ, ਇਹ ਫੈਕਟ ਹੈ, ਇਹ ਫੈਕਟ ਹੈ ਸਰ।
ਜੀ, ਕਿਆ ਬਾਤ ਹੈ ਮਿੰਟੂ ਜੀ, ਸੱਚੀ ਗੱਲ ਹੈ। ਤੇ ਖੈਰ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ, ਫਿਰ ਤੋਂ ਮਿਹਰਬਾਨੀ। ਆਪਾਂ ਖਬਰਾਂ ਥੋੜ੍ਹੀਆਂ ਜਿਹੀਆਂ ਇੱਧਰੋਂ ਅੱਗੇ ਨੂੰ ਵੱਧ ਕੇ ਸਮਾਜ ਵਾਲੇ ਪਾਸੇ ਨੂੰ ਹੋਰ ਚੱਲ ਗਏ ਥੋੜ੍ਹਾ ਜਿਹਾ। ਮਿੰਟੂ ਜੀ, ਇੱਕ ਸਾਬਕਾ ਕਬੱਡੀ ਖਿਡਾਰੀ ਜਸਪ੍ਰੀਤ ਸਿੰਘ ਸ਼ਕਤੀਮਾਨ ਵੀ ਕਹਿੰਦੇ ਸੀ, ਉਹਨੇ ਕਹਿੰਦੇ ਕਿ ਭਾਈ ਆਪਦੀ ਘਰ ਵਾਲੀ ਦਾ ਹੀ ਕਤਲ ਕਰਤਾ, ਕੋਈ ਜ਼ਮੀਨ ਦਾ ਕੋਈ ਰੌਲਾ ਸੀਗਾ ਪਰਿਵਾਰਕ ਜਾਂ ਕੋਈ ਹੋਰ ਮਸਲਾ ਸੀਗਾ ਕੋਈ ਉਹਨਾਂ ਦਾ?